ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜਾ ਟਰੈਵਲ ਏਜੰਟਾਂ ਵਾਲਾ ਮੁੱਦਾ ਜਿਹਾ ਭਖਿਆ ਹੋਇਆ, ਉਸ ਬਾਰੇ ਗੱਲ ਕਰਾਂਗੇ ਵੀ ਭਾਨਾ ਸਿੱਧੂ ਸੱਚਾ ਹੈ ਜਾਂ ਰਣਜੋਤ ਦੋਰਾਹਾ ਸੱਚਾ ਹੈ, ਠੀਕ ਹੈ ਕਿ ਨਹੀਂ? ਇੱਕ ਸਾਲ ਤੋਂ ਭਾਨੇ ਸਿੱਧੂ ਨੇ ਇਹ ਮੁੱਦਾ ਚੁੱਕਿਆ ਸੀ ਤੇ ਆਏ ਬੁੱਧਵਾਰ ਉਹ ਉੱਥੇ ਆਪਣੇ ਮਹਿਫਲ ਜਿਹੀ ਘਰ ਲੱਗਦੀ ਸੀ ਤੇ ਉੱਥੇ ਲੋਕੀ ਆਉਂਦੇ ਸਨ ਤੇ ਪੈਸੇ ਵੀ ਵਾਪਸ ਪਤਾ ਨਹੀਂ ਹੁੰਦੇ ਸਨ ਜਾਂ ਰੱਬ ਜਾਣਦਾ ਨਹੀਂ ਹੁੰਦੇ ਸਨ, ਜਾਂ ਹੋ ਜਾਂਦੇ ਹਨ ਤੇ ਕਿੰਨੇ ਹੁੰਦੇ ਸਨ, ਕਿੰਨੇ ਨਹੀਂ ਸਨ ਹੁੰਦੇ, ਤੇ ਉਹ ਹੀ ਜਾਣਦੇ ਨੇ, ਠੀਕ ਹੈ ਕਿ ਨਹੀਂ? ਪਰ ਭਾਨਾ ਸਿੱਧੂ ਹਰੇਕ ਏਜੰਟ ਨਾਲ ਜਿਵੇਂ ਗੱਲ ਕਰਦਾ ਸੀ, ਅੱਗੋਂ ਔਖਾ ਜਿਹਾ ਕੂ ਕੇ ਕੁੜੀਆਂ ਨੂੰ ਮੰਦਾ ਚੰਗਾ ਬੋਲਣਾ, ਉਵੇਂ ਉਸੇ ਤਰ੍ਹਾਂ ਹੀ ਉਹਨੇ ਗੱਲ ਕਰਨੀ ਚਾਹੀ ਸਹੋਤੇ ਦੇ ਨਾਲ। ਪਰ ਇਹਨੂੰ ਇਸ ਗੱਲ ਦਾ ਇਲਮ ਨਹੀਂ ਸੀ ਹੈਗਾ ਵੀ ਸਹੋਤਾ ਅੱਗੋਂ ਵੀ ਸਵਾ ਸ਼ੇਰ ਹੋ ਕੇ ਟੱਕਰੇਗਾ। ਬਿਲਕੁਲ ਇਹਨੇ ਸੁਪਨੇ ਦੇ ਵਿੱਚ ਵੀ, ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਵੀ ਇਸ ਤਰ੍ਹਾਂ ਹੋ ਸਕਦਾ ਹੈ, ਕਿਉਂਕਿ ਇਹ ਹਿਲਿਆ ਸੀ ਵੀ ਜਿਵੇਂ ਹਰ ਇੱਕ ਏਜੰਟ ਨਾਲ ਮੈਂ ਗੱਲ ਕਰਦਾ, ਉਵੇਂ ਹੀ ਅਗਲਾ ਡਰ ਜੇਗਾ। ਤੇ ਡਰਦੇ ਉਹ ਤਾਂ ਸਨ ਵੀ ਮਾਰਕੀਟ ਦੇ ਵਿੱਚ ਐਵੇਂ ਬਦਨਾਮੀ ਹੋਏਗੀ, ਫਾਇਦਾ ਕੋਈ ਨਹੀਂ ਹੈਗਾ। ਇਹੋ ਜਿਹੇ ਚਾਰ ਬੰਦੇ ਇਕੱਠੇ ਹੋ ਕੇ ਆ ਜਾਂਦੇ ਨੇ, ਲਾਲਾ ਲਾਲਾ ਹੁੰਦੀ ਏ, ਵੀ ਚੱਲ ਆਪਾਂ ਪੈਸੇ ਵਾਪਸ ਕਰ ਦਿੰਦੇ ਹਾਂ, ਕੋਈ ਗੱਲ ਨਹੀਂ, ਆਪ ਹੀ ਜਿੱਥੋਂ ਕੰਮ ਕਰਵਾਉਣਾ ਹੋਏਗਾ ਅਗਲਾ ਹੋਰ ਤੋਂ ਕਰਵਾ ਲਏਗਾ, ਕੋਈ ਗੱਲ ਨਹੀਂ। ਪਰ ਇਹਨੂੰ ਇਹ ਸੀ ਵੀ ਇਹ ਮੇਰੇ ਤੋਂ ਡਰਦੇ ਨੇ। ਜੇ ਅੱਗੋਂ ਬੰਦਾ ਅਗਲਾ ਚੁੱਪ ਏ ਨਾ, ਇਹਦਾ ਮਤਲਬ ਇਹ ਨਹੀਂ ਵੀ ਉਹ ਅਗਲਾ ਡਰਦਾ ਹੈ। ਉਹ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਕਰ ਰਹਿੰਦਾ ਹੈ। ਪਰ ਅਸਲ ਗੱਲ ਤੇ ਉੱਦਣ ਬਣੀ ਜਦੋਂ ਸਹੋਤਾ ਨੇ ਅੱਗੋਂ ਇਹਨੂੰ ਇੱਟ ਦਾ ਜਵਾਬ ਪੱਥਰ ਦੇ ਨਾਲ ਦਿੱਤਾ। ਉਹਨੇ ਇਹਨੂੰ ਗੱਲ ਨਹੀਂ ਕਰਨ ਦਿੱਤੀ ਹੈਗੀ 8-10 ਮਿੰਟ। ਦੇ ਗੱਲ ਤੇ ਗੱਲ। ਅੱਛਾ, ਉਹ ਸਹੋਤੇ ਦੀਆਂ ਜਿੰਨੀਆਂ ਵੀ ਗੱਲਾਂ ਸਾਰੀਆਂ ਤਰਕ ਨਾਲ ਕਰਦਾ ਸੀ। ਬੇਸ਼ੱਕ ਇੱਕ ਗੱਲ ਆਪਾਂ ਮੰਨਣੇ ਆਂ ਜੋ ਕਿ ਗਲਤ ਏ, ਵਿੱਚ ਉਹ ਗਾਲਾਂ ਕੱਢਦਾ ਰਿਹਾ। ਤੇ ਇਹ ਭਾਨੇ ਨੂੰ ਵੀ ਪਤਾ ਸੀ ਵੀ ਅੱਗੋਂ ਜੇ ਆਪਾਂ ਪੂਰਾ ਚੜ੍ਹ ਕੇ ਆਵਾਂਗੇ ਤੇ ਅਗਲਾ ਦਬ ਜਾਂਦਾ ਥੋੜ੍ਹਾ ਜਿਹਾ ਬੰਦਾ। ਉਵੇਂ ਹੀ ਸਹੋਤੇ ਨੇ ਉਹ ਇਸ ਜਿਹੜਾ ਕੰਮ ਸੀ ਇਹਦੇ ਤੇ ਅਜਮਾ ਲਿੱਤਾ। ਸਹੋਤਾ ਇਹ ਤਾਂ ਪੂਰਾ ਐਨ ਚੜ੍ਹ ਕੇ ਆ ਗਿਆ, ਇਹਨੂੰ ਕੋਈ ਗੱਲ ਨਹੀਂ, ਇਹਨੂੰ ਸਮਝ ਹੀ ਨਹੀਂ ਲੱਗੀ ਹੈਗੀ ਵੀ ਮੇਰੇ ਨਾਲ ਬਣ ਕੀ ਗਿਆ ਹੈ, ਕਿਉਂਕਿ ਇਹਨੂੰ ਉਮੀਦ ਹੀ ਕੋਈ ਨਹੀਂ ਸੀ ਹੈਗੀ ਵੀ ਇਸ ਤਰ੍ਹਾਂ ਅੱਗੋਂ ਕੋਈ ਏਜੰਟ ਮੇਰੇ ਨਾਲ ਗੱਲ ਕਰ ਸਕਦਾ ਹੈ। ਇੱਕ ਲੋਕੀ ਸਨ ਆਲੇ ਦੁਆਲੇ ਇਹਦੇ, ਸਪੀਕਰ ਤੇ ਫੋਨ ਲੱਗਾ ਸੀ। ਇਹ ਕਿੰਨੀ ਦੇਰ ਤੇ ਇਹਦਾ ਦਿਮਾਗ ਥਾਂ ਟਿਕਾਣੇ ਆਇਆ ਹੀ ਨਹੀਂ ਹੈਗਾ। ਘੱਟੋ ਘੱਟ 7-8 ਮਿੰਟ ਦੇ ਬਾਅਦ ਇਹਦਾ ਦਿਮਾਗ ਥੋੜ੍ਹਾ ਜਿਹਾ ਟਿਕਾਣੇ ਆਇਆ ਵੀ ਇਹ ਮੇਰੇ ਨਾਲ ਬਣ ਕੀ ਗਿਆ ਹੈ। ਫਿਰ ਇਹਦੀ ਬੇਇੱਜ਼ਤੀ ਹੁੰਦੀ ਵੇਖ ਕੇ ਇਹਨੇ ਬਾਅਦ 'ਚ ਗਾਲਾਂ ਜਿਹੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ।
ٹھیک اے نا کہ نہیں؟ پر ایہنوں بالکل وی اندازہ نہیں سی ہیگا وی اگوں ਸ਼ੇਰ ਨੂੰ ਸਵਾ ਸ਼ੇਰ ਟੱਕਰੇਗਾ۔ تاں ای سیانے آہندے نیں، ਬਗਾਨੇ ਪੁੱਤਾਂ ਨਾਲ ਜਦੋਂ ਜੱਫਾ ਪੈਂਦਾ نا، ਪਤਾ اودوں لگدا اے، جو ਬਗਾਨੇ ਪੁੱਤੋਂ ਅੱਗੋਂ ਟੱਕਰਦੇ نیں۔ تے ہن گل کرنے آں رنجوت دورائے دی۔ جیویں مرضی اے، پر اوہ بندے دے سوال بالکل جائز نیں۔ جیویں اوہ آہندا وی کابل منڈا ملیرکوٹلے والا، اوتھے بہہ کے گل کراں گے، اوہ تے ہن بھانا سدھو جاندا یا رنجوت دورائے والا جاندا وی کابل منڈے دے نال کی ایہناں دا لین دین اے۔ فیر اوہ ٹرالی کنک دی دا لکھ 1.25 لکھ دا آہندا رولا، 1,10,000 تک آہندا کنک دا جیہڑا رولا پیا غریباں دی دا، اوہ وی بھانے سدھو نوں تے اوہنوں رنجوت نوں پتہ اے۔ ایہہ ترکاں دے نال تے جواب ہن بھانے ਸਿੱਧੂ ਨੂੰ دینے پین گے۔ کئی گلاں رنجوت دیاں بالکل صحیح نیں وی جیہڑے لوکی جا کے اوتھے باہروں کمائی کردے پئے نیں تے ایتھے آ کے آہندے نیں باہر نہیں جانا چاہیدا۔ گل ٹھیک اے، تسیں آپ آ جاؤ فیر ہن۔ فیر تسیں ਆਪ ਆ ਜਾਓ۔ تے فنڈ آپاں باہرلیاں توں لینا چاہندے آں، ایہہ وی اوہدا ترک صحیح اے۔ اونج آپاں آہنے آں باہرلے چنگے نہیں ہیگے۔ تے جدوں فنڈ اکٹھا ہوندا اے، کوئی ہور چیز کسے دی لوڑ ہوندی اے، اودوں باہرلے صحیح ہو جاندے نیں۔ ہیں؟ گھما پھرا کے آپاں باہرلیاں نوں ای بھنڈنا ہوندا اے۔ ٹھیک اے کہ نہیں؟ سو بھانا سدھو نوں میں اک گل کہنی چاہندا، بھرا میریا، آہ جیہڑے فالوور فالوور نیں، ایہہ کچھ نہیں ہیگے ہے، ایہہ تے بس گلاں ای نیں۔ ایہہ تے بالکل جدوں آہمنے سامنے ہوندا بندہ، اودوں پتہ لگدا وی کنے بندے اپنے نال کھڑے نیں۔ تے اک گل میں ویر لکھے سدھانے نوں کہنا چاہندا وی سماں رہندیاں تسیں ایہناں توں پچھاں ہٹ جاؤ گے، ایہناں تن چار بندیاں توں، تے امید اے تسیں الیکشن جت جاؤ گے۔ تے جے تسیں ایہناں نوں نال لیا کے رکھو گے، فیر مشکل اے، فیر ویر میریا مشکل اے۔ ہجے وی 4-5 مہینے ہے نیں MP election دے وچ، چنگے رہو گے تسیں وی۔ ایہناں توں جنا پچھاں رہو گے، اونا ای تھوڑا اے، نہیں تے پھٹی تہاڈی فیر پوچی جانی جے۔ کیونکہ جیہڑے بندیاں نوں بولن دا نہیں پتہ ہیگا، تے فیر ایہہ کہنا وی میرا دماغ گرم ہو جاندا اے، میرا سبھاء ای اس طرح اے، تے ایہہ گل تے فیر بندی نہیں نا ہوئی۔ سو اینیاں کو گلاں سن۔ تے بھانے سدھو نوں میں دوبارہ فیر کہنا چاہندا وی ویر میریا، جواب تے تینوں دینے پین گے تھار گڈی دے وی، ٹھیک اے کہ نہیں؟ تے اوہ کابل منڈے دا کی اے، تے جیہڑے اپنے توں یاراں دوستاں دے اکاؤنٹ نمبر دتے نیں، اوہناں دے وی تینوں جواب دینے پین گے۔ تے سرکار نوں میں بینتی کرنا وی تسیں انکوائری کیوں نہیں کردے ہیگے دوواں دھراں دیاں، اودھروں رنجوت دی تے اودھروں بھانے دی؟
ਜਦੋਂ ਇੱਕ ਦੂਜੇ ਦੇ ਪਰਦੇ ਫੋਲਣ ਡਏ ਨੇ ਤੇ ਤੁਸੀਂ ਵਿੱਚ ਇਨਕੁਆਇਰੀ ਕਰਨੀ ਚਾਹੀਦੀ ਏ ਤੁਹਾਨੂੰ ਵੀ ਕਿ ਕਿਉਂ ਇਹ ਆਪਣੇ ਯਾਰਾਂ ਦੋਸਤਾਂ ਦੇ ਅਕਾਊਂਟ ਨੰਬਰ ਦਿੱਤੇ ਨੇ ਬਾਹਰਲਿਆਂ ਲੋਕਾਂ ਨੂੰ, ਕੀ ਚੱਕਰ ਏ? ਇਹ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਏ। ਤੇ ਭਾਨੇ ਸਿੱਧੂ ਆ, ਤੈਨੂੰ ਤੇ ਜਵਾਬ ਦੇਣੇ ਪੈਣਗੇ ਵੀਰ ਮੇਰਿਆ। ਥਾਰ ਗੱਡੀ ਦਾ ਵੀ, ਜੇ ਤੂੰ ਸੱਚਾ ਐਂ ਤੇ ਉਹਨੂੰ ਸਿੱਧਾ ਕਹਿ ਹਾਂ, ਇਹ ਨਾ ਕਹੋ ਇੱਕ ਦੂਜੇ ਨੂੰ ਉੱਥੇ ਆ ਜਾ ਤੇ ਇੱਥੇ ਆ ਜਾ, ਫੋਨ ਦੇ ਉੱਤੇ ਹੀ ਤੁਸੀਂ ਫੇਸਬੁੱਕ ਤੇ ਗੱਲਾਂ ਮਾਰੀ ਜਾਂਦੇ ਹੋ। ਇੱਕ ਦਿਨ ਰੱਖੋ ਤੇ ਮੀਡੀਆ ਨਾਲ ਲਿਜਾ ਕੇ ਉੱਥੇ ਖਲੋ ਜਾਓ, ਜੇ ਕੋਈ ਸੰਗਰੂਰ ਆਉਣਾ ਚਾਹੁੰਦਾ ਜਾਂ ਕੋਈ ਦੋਰਾਹੇ ਜਾਣਾ ਚਾਹੁੰਦਾ। ਐਵੇਂ ਫੇਸਬੁੱਕ ਤੇ ਹੀ ਨਾ ਗੱਲਾਂ ਮਾਰੀ ਜਾਓ, ਸਵਾਦ ਤੇ ਤਾਂ ਏ। ਇੱਕ ਦਿਨ ਰੱਖ ਲਓ, ਆਹ ਸ਼ਹੀਦੀ ਹਫ਼ਤਾ ਚੱਲ ਰਿਹਾ, ਇਸ ਤੋਂ ਬਾਅਦ ਜਨਵਰੀ, 2-3 ਜਨਵਰੀ ਦਾ ਦਿਨ ਰੱਖੋ, ਮਿੱਥੋ ਇੱਕ ਦਿਨ, ਮਿੱਥ ਕੇ ਤੇ ਪਹੁੰਚੋ, ਮੀਡੀਆ ਨਾਲ ਜਾਏਗਾ, ਫੇਰ ਪਤਾ ਲੱਗੇਗਾ ਨਾ ਕੌਣ ਕਿੰਨੇ ਪਾਣੀ ਦੇ ਵਿੱਚ ਏ। ਉਹ ਤੈਨੂੰ ਕਹੀ ਜਾਂਦਾ ਮੈਂ ਸੰਗਰੂਰ ਆਉਣਾ ਏ, ਤੂੰ ਉਹਨੂੰ ਕਹੀ ਜਾਂਦਾ ਮੈਂ ਦੋਰਾਹੇ ਆਉਣਾ, ਜਾਂਦਾ ਤੁਹਾਡੇ ਦੋਵਾਂ ਚੋਂ ਕੋਈ ਵੀ ਨਹੀਂ ਹੈਗਾ। ਫੁੱਦੂ ਸਮਝੀ ਜਾਂਦੇ ਹੋ ਲੋਕਾਂ ਨੂੰ। ਜੇ ਕੁਛ ਕਰਨਾ ਜੇ ਤੇ ਕਰੋ, ਜੇ ਤੁਸੀਂ ਸੱਚੇ ਹੋ, ਨਹੀਂ ਤਾਂ ਭਾਂਡਾ ਤੁਹਾਡਾ ਦੋਵਾਂ ਦਾ ਪਤਾ ਲੱਗ ਗਿਆ ਲੋਕਾਂ ਨੂੰ। ਧੰਨਵਾਦ ਜੀ।